ਮਨਪ੍ਰੀਤ ਬਾਦਲ ਤਾਂ ਸਾਡੇ ਪਿੰਡ 'ਚ ਹੁਸਨਰ 'ਚ ਵੜ ਕੇ ਵਿਖਾਵੇ। ਮੇਰੀ ਭੂਆ ਦਾ ਕਤਲ ਹੋਇਆ, ਇਹਦਾ ਸਾਲਾ ਜੋਜੋ, ਉਹਦਾ ਪੀਏ ਆ ਮੇਰਾ ਫੁੱਫੜ, ਉਹ ਬੰਦੇ ਨੇ ਭੂ- ਮੇਰੀ ਭੂਆ ਦਾ ਕਤਲ ਕਰਿਆ ਤੇ ਮਨਪ੍ਰੀਤ ਬਾਦਲ ਨੇ ਸਾਡੀ ਇੱਕ ਨਹੀਂ ਚੱਲਣ ਦਿੱਤੀ।
ਹੂੰ ਹੂੰ
ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਹੁਣ ਉਹ ਸਾਡਾ ਕੀ ਕਰ ਦੂਗਾ, ਕੀ ਸਵਾਰ ਦੂ ਸਾਡਾ?
ਹੂੰ
ਸਵਾਰ ਵੀ ਕੀ ਸਕਦਾ ਉਹ? ਹੁਣ ਸਾਡੇ ਪਿੰਡ 'ਚ ਵੜ ਕੇ ਵਿਖਾਵੇ ਮਨਪ੍ਰੀਤ ਬਾਦਲ, ਕਿਤੇ ਸਾਂਝੇ ਥਾਂ ਪ੍ਰੋਗਰਾਮ ਹੀ ਨਹੀਂ ਰੱਖਦਾ, ਰੱਖ ਕੇ ਤਾਂ ਵਿਖਾਵੇ। ਕਰਦੇ ਕੀ ਉਹਦੇ ਨਾਲ, ਹਾਲ ਕੀ ਕਰਦੇ ਵੇਖੇ ਤਾਂ ਸੀ ਵੜ ਕੇ ਸਾਡੇ ਪਿੰਡ 'ਚ ਸ਼ਰੇਆਮ।
Video ਵੀ ਵਾਇਰਲ ਹੋ ਰਹੀ ਹੈ ਵੀਰੇ, ਜਿਹਦੇ ਵਿੱਚ ਉਹ ਨੌਕਰੀਆਂ ਦੀ ਪੇਸ਼ਕਸ਼ ਕਰ ਰਿਹਾ ਬੈਠਾ, ਤੇ ਉਹ Video ਦੀ ਕੀ ਉਹ?
ਵੀਰੇ ਆਹ ਫਿਰਦੇ ਬਰੋ- ਬੇਰੁਜ਼ਗਾਰ ਤੇਰੇ ਸਾਹਮਣੇ, ਬੀਏ ਬੀਏ ਕੀਤੀ ਵੀ, ਐਮ ਐਮ ਏ ਵਾਲੇ ਮੁੰਡੇ ਸਾਰੇ ਫਿਰਦੇ, ਬੀਟੈਕ, ਕਿਸੇ ਨੂੰ ਕੋਈ ਨਹੀਂ ਪੁੱਛਦਾ ਇੱਥੇ।
ਹੂੰ ਹੂੰ
ਨਾ ਮਨਪ੍ਰੀਤ ਕਰੇ ਤਾਂ ਬਸ ਆਪਦੇ ਸਿਰ ਤੇ ਆਪਦੇ ਦਮ ਤੇ ਆ, ਜਿਹੜਾ ਕੋਈ ਹੋ ਜੂਗਾ ਜਾਂ ਮਾੜਾ ਮੋਟਾ ਜਿਹਦੀ ਹੋ ਗਈ ਹੋ ਗਈ। ਆਹੀ ਆ ਜਿਹੜੇ ਝਾੜੂ ਵਾਲਿਆਂ ਨੇ ਕਰਤੇ ਮੁੰਡੇ, ਪੰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਮੈਂ ਕਹਿਣਾ ਵੀ ਇਹ ਚੰਗੇ ਆ। ਹੋਰ ਤਾਂ ਕੋਈ ਲਿਖ ਕੇ ਦਿਖਾਵੇ ਤਾਂ ਸਹੀ ਕਿਤੇ ਵੀ ਅਸੀਂ ਨੌਕਰੀਆਂ ਦਿੱਤੀਆਂ। ਪਹਿਲਾਂ ਕੈਪਟਨ ਬੈਠਾ ਰਿਹਾ ਦਾੜਾ ਬੰਨ ਕੇ, ਦਾੜਾ ਨਹੀਂ ਖੋਲਦਾ ਸੀ ਭਗਵੰਤ ਮਾਨ ਦੇ ਕਹਿਣ ਨੂੰ ਸਾਰੀ ਦਿਹਾੜੀ।
ਹੂੰ
ਬਾਅਦ ਚ ਚੰਨੀ ਬਣਾਤਾ, ਉਹ ਚੰਨੀ ਨੇ ਬਸ ਮੈਂ ਬੱਕਰੀਆਂ ਚੋਣਾ, ਮੈਂ ਟੈਂਟ ਲਾ ਲੈਣਾ, ਆਹੀ ਗਿਣਾਈ ਗਏ ਆ।
ਹੂੰ
ਕਿਸੇ ਨੇ ਕੋਈ ਕੀਤਾ ਤਾਂ ਅਹ ਰਾਜੇ ਨੂੰ ਬਣਾਤਾ ਉਹ ਟਰਾਂਸਪੋਰਟ ਮੰਤਰੀ, ਉਹ ਬਾਡੀਆਂ ਖਾ ਗਿਆ ਬੱਸਾਂ ਦੀਆਂ, ਉਹਦਾ ਨਹੀਂ ਪਤਾ ਲੱਗਿਆ ਕਿੱਧਰ ਗਿਆ ਕਿੱਧਰ ਨਹੀਂ ਗਿਆ ਬਸ।
ਹੂੰ ਸੁਖਬੀਰ ਬਾਦਲ ਅਸਤੀਫਾ ਦੇ ਗਿਆ ਹੁਣ ਇਸ ਟਾਈਮ, ਤੇ ਤੁਹਾਨੂੰ ਕੀ ਲੱਗਦਾ ਕਿ ਅੱਗੇ ਦੀ ਰਣਨੀਤੀ ਕੀ ਹੋਊਗੀ ਪੰਜਾਬ ਦੀ?
ਹਾਂਜੀ, ਉਹ ਤਾਂ ਖਤਮ ਆ ਜੀ ਬਸ, ਉਹਨਾਂ ਦੀ ਪਾਰਟੀ ਤਾਂ ਖਤਮ ਹੋ ਗਈ, ਕੋਈ ਹੱਲ ਨਹੀਂ ਉਹਨਾਂ ਦਾ।
ਹੂੰ ਹੂੰ
ਜਿਹੜਾ ਬੰਦੇ ਨੇ ਬੇਅਦਬੀਆਂ ਕਰਾਈਆਂ, ਹਰਸਿਮਰਤ ਨੇ ਕਿਹਾ ਸੀ ਜੇ ਅਸੀਂ ਬੇਅਦਬੀ ਕਰਾਈ ਆ ਸਾਡਾ ਮਾੜਾ ਹੋਵੇ, ਤੁਹਾਡੇ ਸਾਹਮਣੇ ਆ, ਜਿਹਨੇ ਕਰਵਾਈ ਆ ਉਹਦਾ ਹੋ ਗਿਆ ਨਾ ਮਾੜਾ।
ਹੂੰ
ਫਿਰ ਚਿੱਟਾ ਵੇਚਦੇ ਆ, ਤੁਹਾਨੂੰ ਪਤਾ ਮਜੀਠੀਏ ਦਾ ਚਿੱਟਾ ਚੱਲਦਾ।
ਹੂੰ ਗਿੱਦੜਬਾਹਾ ਹਲਕੇ ਦੇ ਵਿੱਚ ਅਸੀਂ ਆਮ ਲੋਕਾਂ ਦੀ ਰਾਏ ਜਾਣ ਰਹੇ ਹਾਂ ਕਿ ਕਿਹੜਾ ਇੱਥੋਂ ਬਾਜੀ ਮਾਰ ਕੇ ਜਾਊਗਾ, ਤੇ ਸਾਡੇ ਨਾਲ ਵੀਰ ਜੁੜੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇੱਥੋਂ ਕਿਹੜਾ ਹੁਣ ਇਸ ਵਾਰ ਬਾਜੀ ਮਾਰ ਕੇ ਜਾਊਗਾ?
ਬਾਈ ਇਸ ਵਾਰ ਤਾਂ ਲੱਗ ਰਿਹਾ ਡਿੰਪੀ ਢਿੱਲੋਂ, ਪੂਰੀ ਹਵਾ ਵੀਰੇ ਇਸ ਟਾਈਮ।
ਅੱਛਾ ਜੀ। ਅੱਛਾ, ਜਿਹੜਾ ਤਿੰਨ ਵਾਰ ਦਾ ਐਮ ਐਲ ਏ ਆ, ਉਹਨੂੰ ਨਹੀਂ ਦੇਣਾ ਮੌਕਾ ਦੁਬਾਰੇ?
ਨਹੀਂ ਵੀਰੇ, ਉਹਨਾਂ ਨੇ ਕੰਮ ਹੀ ਕੋਈ ਨਹੀਂ ਕਰੇ। ਸੀਵਰੇਜ ਦਾ ਦੇਖ ਲਓ ਤੁਸੀਂ, ਸਾਰਾ ਕੁਛ ਨਰਕ ਹੀ ਕਰ ਰੱਖਿਆ ਯਾਰ, ਕੋਈ ਕੰਮ ਨਹੀਂ ਕਰਿਆ ਹੈਗਾ।
ਹੂੰ
ਸਾਡੇ ਆਪਦੇ ਪਿੰਡ ਹੁਸਨਰ 'ਚ ਕੋਈ ਕੰਮ ਹੀ ਨਹੀਂ ਹੋਇਆ ਹੈਗਾ, ਇੱਕ ਕੰਮ ਵੀ ਦਿਖਾ ਦੇਣ ਸਾਨੂੰ ਹੋਇਆ ਹੈਗਾ, ਕੋਈ ਕੰਮ ਨਹੀਂ ਹੋਇਆ।
ਤੇ ਜਿਹੜਾ ਮਤਲਬ ਕਿ ਜਿਹੜਾ ਮਨਪ੍ਰੀਤ ਬਾਦਲ ਸੀ, ਉਹ ਵੀ ਦੁਬਾਰਾ ਮੌਕਾ ਭਾਲ ਰਿਹਾ ਕਿ ਮੈਨੂੰ ਦੁਬਾਰਾ ਮੌਕਾ ਦਿਓ।
ਬਾਈ ਮਨਪ੍ਰੀਤ ਬਾਦਲ ਤਾਂ ਸਾਡੇ ਪਿੰਡ 'ਚ ਹੁਸਨਰ 'ਚ ਵੜ ਕੇ ਵਿਖਾਵੇ। ਮੇਰੀ ਭੂਆ ਦਾ ਕਤਲ ਹੋਇਆ, ਇਹਦਾ ਸਾਲਾ ਜੋਜੋ, ਉਹਦਾ ਪੀਏ ਆ ਮੇਰਾ ਫੁੱਫੜ, ਉਹ ਬੰਦੇ ਨੇ ਭੂ- ਮੇਰੀ ਭੂਆ ਦਾ ਕਤਲ ਕਰਿਆ ਤੇ ਮਨਪ੍ਰੀਤ ਬਾਦਲ ਨੇ ਸਾਡੀ ਇੱਕ ਨਹੀਂ ਚੱਲਣ ਦਿੱਤੀ, ਨਾ ਸਾਡੀ ਸੁਣਨ ਦਿੱਤੀ ਉਹਨੇ, ਕਿਤੇ ਸੁਣਵਾਈ ਨਹੀਂ ਹੋਈ।
ਹੂੰ ਹੂੰ ਨਹੀਂ, ਮਨ ਮਨਪ੍ਰੀਤ ਬਾਦਲ ਦਾ ਸਾਲਾ?
ਹਾਂ, ਸਾਲਾ ਜੋਜੋ ਗਾਂ ਉਹਦਾ ਪੀਏ ਆ ਜਿਹੜਾ, ਉਹ ਮੇਰਾ ਫੁੱਫੜ ਸੀ, ਉਹ ਬੰਦੇ ਨੇ ਮੇਰੀ ਭੂਆ ਦਾ ਕਤਲ ਕੀਤਾ ਆਨੰਦਗੜ੍ਹ, ਤੇ ਉਹ ਬੰਦੇ ਨੇ ਸਾਡੀ ਇੱਕ ਨਹੀਂ ਸੁਣਨ ਦਿੱਤੀ, ਕਿਤੇ ਨਹੀਂ ਸੁਣਵਾਈ ਇੱਕ ਵੀ, ਕਿਸੇ ਨੂੰ ਵੀ ਨਹੀਂ ਫੜਿਆ ਪੁਲਿਸ ਨੇ, ਫੜਨ ਹੀ ਨਹੀਂ ਦਿੱਤਾ।
ਅੱਛਾ। ਹੂੰ ਹੂੰ ਅੱਛਾ। ਹੂੰ ਹੂੰ ਹੂੰ
ਕਿਉਂ? ਬੀਜੇਪੀ ਦੀ ਸੈਂਟਰ ਸਰਕਾਰ ਆ, ਫੜਨ ਕਿੱਥੋਂ ਦੇਵੇ?
ਹੂੰ
ਗੱਲ ਆ। ਹੁਣ ਸਾਡੇ ਪਿੰਡ 'ਚ ਵੜ ਕੇ ਵਿਖਾਵੇ ਮਨਪ੍ਰੀਤ ਬਾਦਲ, ਕਿਤੇ ਸਾਂਝੇ ਥਾਂ ਪ੍ਰੋਗਰਾਮ ਹੀ ਨਹੀਂ ਰੱਖਦਾ, ਰੱਖ ਕੇ ਤਾਂ ਵਿਖਾਵੇ। ਕਰਦੇ ਕੀ ਉਹਦੇ ਨਾਲ, ਹਾਲ ਕੀ ਕਰਦੇ ਵੇਖੇ ਤਾਂ ਸੀ ਵੜ ਕੇ ਸਾਡੇ ਪਿੰਡ 'ਚ ਹੁਸਨਰ ਵੜ ਕੇ ਵਿਖਾਵੇ ਕਦੇ। ਇੱਕ ਹਰ ਵਾਰ ਇਹੀ ਗੱਲ ਆ ਉਹਦੇ ਕੋਲੇ, ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਹੁਣ ਉਹ ਸਾਡਾ ਕੀ ਕਰ ਦੂਗਾ, ਕੀ ਸਵਾਰ ਦੂ ਸਾਡਾ?
ਹੂੰ
ਸਵਾਰ ਵੀ ਕੀ ਸਕਦਾ ਉਹ?
ਤੇ ਹੁਣ ਤਾਂ ਕਹਿੰਦੇ ਵੀ ਸਾਡੇ ਖਜ਼ਾਨੇ ਭਰੇ ਹੋਏ ਨੇ, ਵੀ ਮੌਕਾ ਦਿਓ, ਮੈਂ ਤਾਂ ਆਹ ਕਰ ਦੂੰ ਗਿੱਦੜਬਾਹੇ ਦਾ।
ਜਦੋਂ- ਉਹੀ ਇਹਦੇ ਕੋਲ ਤਾਂ ਇੱਕ ਹੀ ਹੱਲ ਰਹਿਣਾ, ਖਜ਼ਾਨਾ ਖਾਲੀ।
ਹੂੰ।
ਜਿਹੜਾ ਬੰਦੇ ਦਾ ਹੈ ਹੀ ਖਜ਼ਾਨਾ ਖਾਲੀ, ਉਹ ਕੀ ਕਰੂਗਾ, ਕੀ ਭਰੂਗਾ ਆਪਣਾ, ਕੀ ਕਰ ਦੂਗਾ?
ਹੂੰ।
ਆਹ ਇੱਥੇ ਹੁਣ ਮਿਹਨਤੀ ਕਰਾ ਕੇ ਗਿਆ ਆਪਦੇ ਜਾਣੇ ਓਵਰ ਬ੍ਰਿਜ ਦੀ। ਪਹਿਲੇ ਗੱਲ ਐਂ ਦੱਸੋ, ਚੋਣ ਜਾਬਤੇ 'ਚ ਮਿਹਨਤੀਆਂ ਕਿਵੇਂ ਹੋ ਜਾਣਗੀਆਂ, ਕਿਵੇਂ ਨਿਸ਼ਾਨਦੇਹੀ ਹੋ ਜੂਗੀ? ਬੁੱਧੂ ਬਣਾਉਂਦਾ ਲੋਕਾਂ ਨੂੰ।
ਇੱਕ Video ਵੀ ਵਾਇਰਲ ਹੋ ਰਹੀ ਹੈ ਵੀਰੇ, ਜਿਹਦੇ ਵਿੱਚ ਉਹ ਨੌਕਰੀਆਂ ਦੀ ਪੇਸ਼ਕਸ਼ ਕਰ ਰਿਹਾ ਬੈਠਾ, ਤੇ ਉਹ Video ਦੀ ਕੀ ਉਹ?
ਵੀਰੇ ਆਹ ਫਿਰਦੇ ਬਰੋ- ਬੇਰੁਜ਼ਗਾਰ ਤੇਰੇ ਸਾਹਮਣੇ, ਬੀਏ ਬੀਏ ਕੀਤੀ ਵੀ, ਐਮ ਐਮ ਵਾਲੇ ਮੁੰਡੇ ਸਾਰੇ ਫਿਰਦੇ, ਬੀਟੈਕ, ਕਿਸੇ ਨੂੰ ਕੋਈ ਨਹੀਂ ਪੁੱਛਦਾ ਇੱਥੇ, ਨਾ ਮਨਪ੍ਰੀਤ ਕਰੇ। ਠੀਕ ਹੈ, ਇਹ ਤਾਂ ਬਸ ਆਪਦੇ ਸਿਰ ਤੇ ਆਪਦੇ ਦਮ ਤੇ ਆ, ਜਿਹੜਾ ਕੋਈ ਹੋ ਜੂਗਾ ਜਾਂ ਮਾੜਾ ਮੋਟਾ ਜਿਹਦੀ ਹੋ ਗਈ ਹੋ ਗਈ। ਆਹੀ ਆ ਜਿਹੜੇ ਝਾੜੂ ਵਾਲਿਆਂ ਨੇ ਕਰਤੇ ਮੁੰਡੇ, ਪੰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਮੈਂ ਕਹਿੰਦਾ ਵੀ ਇਹ ਚੰਗੇ ਆ। ਹੋਰ ਤਾਂ ਕੋਈ ਲਿਖ ਕੇ ਦਿਖਾਵੇ ਤਾਂ ਸਹੀ ਕਿਤੇ ਵੀ ਅਸੀਂ ਨੌਕਰੀਆਂ ਦਿੱਤੀਆਂ। ਪਹਿਲਾਂ ਕੈਪਟਨ ਬੈਠਾ ਰਿਹਾ, ਦਾੜਾ ਬੰਨ ਕੇ ਦਾੜਾ ਨਹੀਂ ਖੋਲਦਾ ਸੀ ਭਗਵੰਤ ਮਾਨ ਦੇ ਕਹਿਣ ਨੂੰ ਸਾਰੀ ਦਿਹਾੜੀ। ਬਾਅਦ ਚ ਚੰਨੀ ਬਣਾਤਾ, ਉਹ ਚੰਨੀ ਨੇ ਬਸ ਮੈਂ ਬੱਕਰੀਆਂ ਚੋਣਾ, ਮੈਂ ਟੈਂਟ ਲਾ ਲੈਣਾ, ਆਹੀ ਗਣਾਈ ਗਏ ਆ। ਕਿਸੇ ਨੇ ਕੋਈ ਕੀਤਾ ਤਾਂ ਅ, ਰਾਜੇ ਨੂੰ ਬਣਾਤਾ ਉਹ ਟਰਾਂਸਪੋਰਟ ਮੰਤਰੀ, ਉਹ ਬਾਡੀਆਂ ਖਾ ਗਿਆ ਬੱਸਾਂ ਦੀਆਂ, ਉਹਦਾ ਨਹੀਂ ਪਤਾ ਲੱਗਿਆ ਕਿੱਧਰ ਗਿਆ ਕਿੱਧਰ ਨਹੀਂ ਗਿਆ। ਬਸ ਮੁੜ ਕੇ ਹੁਣ ਲੁਧਿਆਣੇ ਜਾ ਵੜਿਆ, ਸਾਡਾ ਗਿੱਦੜਬਾਹਾ ਛੱਡ ਗਿਆ। ਮੁੜ ਕੇ ਕੌਣ ਪਛਾਣੂਗਾ ਇੱਥੋਂ? ਜਿੱਤ ਇੱਥੋਂ ਜੇ ਜਿੱਤੇ ਵੀ ਗਿਆ ਬਈ, ਉਹਨਾਂ ਤਾਂ ਲੁਧਿਆਣੇ ਰਹਿਣਾ ਜਾ ਕੇ, ਉਹ ਤਾਂ ਕਹਿ ਕੇ ਆਇਆ ਮੈਂ ਤਾਂ ਇੱਥੇ ਰਹਿਣ ਲੱਗਣਾਗਾ।
ਮੌਕਾ ਮੰਗ ਰਹੇ ਨੇ।
ਬਾਕੀ ਅਸੀਂ ਮੁਕਤਸਰ ਜਾਣਾ ਪੈਂਦਾ ਸਾਨੂੰ ਜਦੋਂ ਜਿੱਤਿਆ ਕੰਮ, ਉੱਥੇ ਪੀਏ ਹੁੰਦਾਗਾ, ਪੀਏ ਨੇ ਕੀ ਗੱਲ ਸੁਣਨੀ, ਆਪ ਹੁੰਦੇ ਨਹੀਂ ਬਾਈ। ਤੇ ਇੱਥੇ ਹੁਣ ਬਾਈ ਛੀ ਛੀ ਜਣੇ ਆ ਡਿੰਪੀ ਕੇ ਘਰ ਦੇ, ਇੱਕ ਤਾਂ ਘਰੇ ਹੁੰਦਾ ਹੀ ਹੁੰਦਾ, ਕੋਈ ਕਦੋਂ ਹੀ ਜਾ ਵੜ ਗਏ। ਮਿਲਦੇ ਆ, ਵਧੀਆ ਗੱਲ ਸੁਣਦੇ ਆ, ਐ ਫੁੱਲ ਸਪੋਰਟ ਆ ਬੰਦਿਆਂ ਦੀ, ਆਪਦੇ ਵਰਕਰਾਂ ਨਾਲ ਖੜਦੇ ਆ।
ਤੇ ਸੁਖਬੀਰ ਬਾਦਲ ਅਸਤੀਫਾ ਦੇ ਗਿਆ ਹੁਣ ਇਸ ਟਾਈਮ, ਤੇ ਤੁਹਾਨੂੰ ਕੀ ਲੱਗਦਾ ਕਿ ਅੱਗੇ ਦੀ ਰਣਨੀਤੀ ਕੀ ਹੋਊਗੀ ਪੰਜਾਬ ਦੀ?
ਉਹ ਤਾਂ ਖਤਮ ਹੈ ਜੀ ਬਸ, ਉਹਨਾਂ ਦੀ ਪਾਰਟੀ ਤਾਂ ਖਤਮ ਹੋ ਗਈ, ਕੋਈ ਹੱਲ ਨਹੀਂ ਉਹਨਾਂ ਦਾ। ਜਿਹੜਾ ਬੰਦੇ ਨੇ ਬੇਅਦਬੀਆਂ ਕਰਾਈਆਂ, ਹਰਸਿਮਰਤ ਨੇ ਕਿਹਾ ਸੀ ਜੇ ਅਸੀਂ ਬੇਅਦਬੀ ਕਰਾਈ ਆ ਸਾਡਾ ਮਾੜਾ ਹੋਵੇ, ਤੁਹਾਡੇ ਸਾਹਮਣੇ ਆ, ਜਿਹਨੇ ਕਰਵਾਈ ਆ ਉਹਦਾ ਹੋ ਗਿਆ ਨਾ ਮਾੜਾ। ਫਿਰ ਚਿੱਟਾ ਵੇਚਦੇ ਆ, ਤੁਹਾਨੂੰ ਪਤਾ ਮਜੀਠੀਏ ਦਾ ਚਿੱਟਾ ਚੱਲਦਾ, ਤੁਹਾਨੂੰ ਪਤਾ ਹੀ ਆ, ਸਭ ਕੁਝ ਇਹਨਾਂ ਦਾ ਹੀ ਆ। ਮਾੜੀਆਂ ਸਰਕਾਰਾਂ।
ਅੱਗੇ ਤਨਖਾਹੀਆ ਕਰਾਰ ਕਰਿਆ ਸੀ ਤੇ ਅੱਜ ਹੁਣ ਮੀਡੀਆ ਦੇ ਵਿੱਚ ਇਹੀ ਖਬਰ ਚੱਲ ਰਹੀ ਹੈ ਕਿ ਉਹਨਾਂ ਨੇ, ਸੁਖਬੀਰ ਬਾਦਲ ਨੇ ਅਸਤੀਫਾ ਦੇਤਾ, ਤੇ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਕੋਈ ਭਲਾ ਹੋ ਜਾਊਗਾ?
ਭਲਾ ਅਕਾਲੀ ਦਲ ਦਾ ਨਹੀਂ ਭਲਾ ਕਰ ਸਕਦਾ ਜੀ, ਕੋਈ ਹੋਰ ਨਵੀਂ ਪਾਰਟੀ ਹੋ ਜੇ ਤਾਂ ਕੀ ਆਖਣਾ। ਬਾਕੀ ਝਾੜੂ ਠੀਕ ਆ, ਜਿੰਨਾ ਕੁ ਕੰਮ ਕਰ ਰਿਹਾ ਹੈਗਾ, ਬਿਜਲੀ ਫ੍ਰੀ ਹੋ ਗਈ ਤੇ ਜਿਹੜੇ ਆ ਨੌਕਰੀਆਂ ਦੇ ਦਿੱਤੀਆਂ ਨੌਜਵਾਨਾਂ ਨੂੰ, ਬਾਕੀ ਚੱਲ ਰਿਹਾ ਬਈ। ਐਂ ਤਾਂ ਹੈ ਨਹੀਂਗਾ ਵੀ ਅਹ ਆਪਾਂ ਨੂੰ ਕੋਈ ਨਵਾਂ ਵਿਆਹ ਜੀ ਆਵੇ ਘਰੇ, ਇੱਕਦਮ ਤਾਂ ਕੋਈ ਸੰਭਾਲ ਨਹੀਂ ਲੈਂਦਾ ਗਾ ਘਰ ਨੂੰ, ਟਾਈਮ ਤਾਂ ਲੱਗਦਾ ਹੀ ਆ। ਢਾਈ ਸਾਲ ਹੋਏ ਆ, ਢਾਈ ਸਾਲ ਹੋਰ ਦੇਖੋ ਕੰਮ ਕਰਨਗੇ, ਠੀਕ ਆ, ਨਹੀਂ ਹੋਰ ਸਰਕਾਰ ਆ ਜੂਗੀ ਬਈ, ਇਹਦੇ 'ਚ ਕੀ ਆ। ਢਾਈ ਸਾਲ ਮੰਗਦਾ ਡਿੰਪੀ, ਢਾਈ ਸਾਲ ਮੰਗਦਾ, ਢਾਈ ਸਾਲ ਦੇਣੇ ਚਾਹੀਦੇ ਆ। ਦੇਖੋ ਕੰਮ ਕਰੂਗਾ ਠੀਕ ਆ, ਨਹੀਂ ਚੱਕ ਕੇ ਪਾਸੇ ਰੱਖਦਾ, ਹੋਰ ਕੋਈ ਨਵਾਂ ਆ ਜਾਊਗਾ। ਢਾਈ ਸਾਲ ਦਾ ਤਾਂ ਮੌਕਾ ਤਾਂ ਦੇਣਾ ਚਾਹੀਦਾ ਹੈਗਾ।
ਨਹੀਂ, ਡਿੰਪੀ ਢਿੱਲੋਂ ਦਾ ਸੁਭਾਅ ਕਿਵੇਂ ਆ? ਜਿਵੇਂ ਉਰੇ ਦੇ ਲੀਡਰਾਂ ਦਾ, ਅ, ਜਿਹੜਾ rajawarring ਉਹਨੂੰ ਅੜਬ ਦੱਸਦੇ ਨੇ, ਉਹਦਾ ਕਿਵੇਂ ਸੁਭਾਅ ਹੈ?
ਡਿੰਪੀ ਢਿੱਲੋਂ ਬਹੁਤ ਜ਼ਿਆਦਾ ਨਰਮ ਬੰਦਾ ਹੈਗਾ, ਉਹਦੇ ਵਰਗਾ ਤਾਂ ਬੰਦਾ ਹੀ ਹੈ ਨਹੀਂਗਾ। ਤੇ ਰਾਜਾ ਤਾਂ ਬਈ ਭੱਜ ਕੇ ਪੈ ਜਾਂਦਾ ਹਰੇਕ ਨੂੰ ਹੀ। ਤੁਸੀਂ ਵੇਖੀਆਂ ਹੀ ਹੋਣੀਆਂ, ਆਪਦੇ ਬੰਦਿਆਂ ਨੂੰ ਕਰੀ ਜਾਂਦਾ ਲੱਪੜ ਮਾਰੂ, ਐਂ ਕਰੂੰ, ਜਿਉਂ ਕਰੂੰ।
ਸਾਰਿਆਂ ਨੇ Video ਵੇਖੀਆਂ ਹੀ ਆਪਾਂ।
ਮੰਨ ਲਓ ਰਾਜੇ ਵੜਿੰਗ ਦਾ ਸੁਭਾਅ ਅੜਬ ਹੈ।
ਆੜ ਬਾਈ ਜਮਾਂ ਫੁੱਲ।
ਅੱਛਾ
ਅਸੀਂ ਤਾਂ ਦੇਖਿਆ ਹੈਗਾ, ਸਾਡੇ ਤਾਂ ਮਾੜੀ ਮੋਟੀ ਲੜਾਈ ਹੋਈ ਸੀ, ਉੱਥੇ ਵੀ ਸਾਨੂੰ ਐਂ ਕਹਿ ਕੇ ਉਹਨਾਂ ਨੇ ਪਰਚਾ ਕਟਵਾਇਆ ਸੀ, ਕਹਿੰਦਾ ਵੀ ਇਹਨਾਂ ਦੇ ਪਰਚਾ ਕੱਟੋ, ਇਹ ਅਕਾਲੀ ਆ, ਕਾਂਗਰਸ ਆਹ ਝਾੜੂ ਵਾਲੇ ਆ।
ਅੱਛਾ ਜੀ, ਮੰਨ ਲਓ ਬਾਏ ਨੇਮ ਪਰਚਾ ਹੋਇਆ।
ਹਾਂਜੀ, ਸਭ ਕੁਝ ਧੱਕਾ। ਹਾਂ ਹਾਂ, ਧੱਕਾ ਧੱਕਾ ਫੁੱਲ ਧੱਕਾ ਕਰਿਆ ਰਾਜੇ ਨੇ ਜੀ ਆਪਦੇ ਟਾਈਮ 'ਚ, ਫੁੱਲ ਜਮਾਂ ਧੱਕਾ ਕਰਿਆ ਹੈਗਾ।
ਹੂੰ ਇਹ ਸੀਗੇ ਨੌਜਵਾਨ ਜਿਨ੍ਹਾਂ ਨਾਲ ਧੱਕਾ ਹੋਇਆ ਸੀ। ਕਹਿ ਰਹੇ ਸੀ ਕਿ ਜਿਹੜਾ ਮਨਪ੍ਰੀਤ ਬਾਦਲ ਹੈ, ਉਹਨਾਂ ਨੇ ਉਹਨਾਂ ਦੇ ਕਿਸੇ ਬੰਦੇ ਨੇ ਅੱਗੇ ਇਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਦਾ ਕਤਲ ਕਰਵਾਇਆ ਸੀ ਅਤੇ ਅੱਗੇ ਕੋਈ ਕਾਰਵਾਈ ਵੀ ਨਹੀਂ ਹੋਣ ਦਿੱਤੀ। ਇਹ ਵੀਰ ਦੇ ਆਪਣੇ ਜਜ਼ਬਾਤ ਸੀ ਜਿਹੜੇ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਅਤੇ ਇਸ ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਵੀ ਜਿਹੜੀਆਂ ਖਬਰਾਂ ਨੇ ਲੈ ਕੇ ਆਉਂਦੇ ਰਹਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।